ਮੇਰਾ ਨਾਮ ਰਮੇਸ਼ ਹੈ ਜੀ। ਅਸੀਂ ਸਾਰੇ ਐਸੋਸੀਏਸ਼ਨ ਦੇ ਮੈਂਬਰ ਆ, ਯੂਨੀਅਨ ਦੇ ਮੈਂਬਰ ਆ, ਸਾਰੇ ਟਿੱਪਰ ਯੂਨੀਅਨ ਦੇ ਸਾਰੇ ਸਾਡੇ ਨਾਲ ਆ। ਨੰਬਰ 2 ਤੇ ਜਿੱਥੇ ਸਾਡੀ ਜਿਹੜੀ ਖੱਡ ਚੱਲਦੀ ਪਈ ਆ ਇਸ ਟਾਈਮ, ਸਰਕਾਰੀ ਖੱਡ ਆ, ਮਾਨਤਾ ਪ੍ਰਾਪਤ ਖੱਡ ਆ, ਰਾਇਲਟੀ ਦੇ ਰਹੇ ਆ ਉਹਦੇ, ਉਹ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਚਲਾ ਰਹੇ ਆਪਾਂ। ਜੋ ਵੀ ਖੱਡ ਚੱਲ ਰਹੀ ਹੈ, ਟਿੱਪਰ ਜੋ ਚੱਲ ਰਿਹਾ ਉੱਥੇ, ਜੋ ਟਰਾਲੀਆਂ ਭਰੀਆਂ ਜਾ ਰਹੀਆਂ, ਸਰਕਾਰ ਦੀ ਹਦਾਇਤ ਦੇ ਮੁਤਾਬਕ ਜੋ ਉਹਨਾਂ ਨੇ ਫਿਕਸ ਕੀਤਾ, ਜਿਵੇਂ ਉਹਨਾਂ ਨੇ ਗਾਈਡ ਲਾਈਨ ਦਿੱਤੀ ਹੈ, ਉਹਦੇ ਮੁਤਾਬਕ ਸਾਰਾ ਕੰਮ ਚੱਲ ਰਿਹਾ। ਕੁਝ ਪਿੰਡਾਂ ਦੇ ਲੋਕਾਂ ਵੱਲੋਂ ਗੁੰਮਰਾਹ ਕਰਨ ਲਈ ਸਾਡੇ ਕੁਝ ਆਪਣੀਆਂ ਜਿਹੜੀਆਂ ਉਹਨਾਂ ਦਾ ਆਪਣੇ ਬੈਨੀਫਿਟਸ ਦੇ ਲਈ ਆਪਣੇ ਪਰਸਨਲ ਰੰਜਿਸ਼ ਕੱਢ ਰਿਹਾ ਸਾਡੇ ਦੇ ਨਾਲ, ਹੋਰ ਕੋਈ ਦਿੱਕਤ ਨਹੀਂ। ਆਪਣੇ ਜਿਹੜੇ ਬੈਨੀਫਿਟਸ ਲੈਣ ਲਈ ਪ੍ਰੈਸ਼ਰ ਬਣਾ ਕੇ, ਦਬਾ ਕੇ ਕੰਮ ਨੂੰ ਰੋਕਿਆ ਜਾ ਰਿਹਾ, ਤੰਗ ਕਰਿਆ ਜਾ ਰਿਹਾ, ਤਾਂ ਕਿ ਜਿੰਨੇ ਵੀ ਟਿੱਪਰਾਂ ਵਾਲੇ, ਟਰਾਲੀਆਂ ਵਾਲੇ, ਜਿਨ੍ਹਾਂ ਦਾ ਪਰਿਵਾਰ ਪਤਾ ਨਹੀਂ ਕਿੰਨੇ ਲੋਕਾਂ ਦੇ ਕਿੰਨੇ ਟੈਕਸ ਪੇ ਕਰਕੇ ਕਿੱਦਾਂ ਕਿੱਦਾਂ ਉਹ ਆਪਣਾ ਪਰਿਵਾਰ ਚਲਾ ਰਿਹਾ। 5, 7, 10 ਬੰਦੇ ਹਰ ਜਗ੍ਹਾ ਹੁੰਦੇ ਆ, ਤੁਹਾਨੂੰ ਵੀ ਪਤਾ। ਹਰ ਪਿੰਡ ਚੋਂ ਦੋ ਦੋ ਤਿੰਨ ਤਿੰਨ ਬੰਦੇ ਲੈ ਕੇ ਉਹਨਾਂ ਨੇ ਇੱਕ ਗੈਂਗ ਬਣਾ ਲਿਆ, ਇੱਕ ਗਰੁੱਪ ਬਣਾ ਲਿਆ, ਜਿਹਦੇ ਨਾਲ ਸਾਨੂੰ ਗੁੰਮਰਾਹ ਕਰ ਰਿਹਾ, ਗੁੰਮਰਾਹ ਕੀਤਾ ਜਾ ਰਿਹਾ ਸਾਨੂੰ। ਆਪਣੀਆਂ ਸ਼ਰਤਾਂ ਕੰਡੀਸ਼ਨਾਂ ਰੱਖੀਆਂ ਜਾ ਰਹੀਆਂ, ਇਦਾਂ ਨਹੀਂ, ਇਹਦੇ ਮੁਤਾਬਕ ਕਰੋਗੇ ਤਾਂ। ਹਰ ਪਾਸੇ ਡਿਫਾਲਟਰ ਆ, ਤੁਹਾਨੂੰ ਵੀ ਪਤਾ, ਹੋਰ ਕੋਈ ਗੱਲ ਨਹੀਂ। ਇੰਨੇ ਲੋਕਾਂ, ਇੰਨਾ ਪਰਿਵਾਰ ਪਾਲਣ ਡਿਆ, ਇੰਨੇ ਜੀ ਪਾਲਣ ਡਿਆ।
ਰਮੇਸ਼ ਜੀ, ਜੇਕਰ ਇੱਕ ਦਿਨ ਵੀ ਤੁਹਾਡਾ ਜਿਹੜਾ ਖੱਡ ਬੰਦ ਰਹਿ ਜਾਂਦੀ ਹੈ ਤਾਂ ਕਿੰਨੇ ਦਾ ਨੁਕਸਾਨ ਹੁੰਦਾ ਤੁਹਾਨੂੰ ਔਰ ਸਰਕਾਰ ਨੂੰ?
ਦੇਖੋ, ਸਰਕਾਰ ਦੇ ਮੁਤਾਬਕ ਜਾਂ ਸਾਡੇ ਜਿੰਨਾ ਵੀ ਜੋ ਵੀ ਸਾਡਾ ਚੱਲ ਰਿਹਾ, ਜੋ ਰੈਵਨਿਊ ਅਸੀਂ ਦੇ ਰਹੇ ਹਾਂ ਸਰਕਾਰ ਨੂੰ, ਲੱਖਾਂ ਦਾ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ। ਸਾਡੇ EMPLOYEE ਪਤਾ ਨਹੀਂ ਕਿੰਨੇ ਲੋਕੀ ਉੱਥੇ EMPLOYEE, ਕਿੰਨੇ ਨੇ ਪਰਿਵਾਰ ਪਾਲ ਰਹੇ ਆ। ਜੇ EMPLOYEE ਨੇ ਤੇ ਟਿੱਪਰਾਂ ਵਾਲੇ ਵੀ ਨੇ, ਟਰਾਲੀਆਂ ਵਾਲੇ ਵੀ ਨੇ, ਪਿੰਡਾਂ ਵਾਲੇ ਵੀ ਨਾਲ ਰਲੇ ਹੋਏ ਹਨਾ, ਜਿਨ੍ਹਾਂ ਦਾ ਪਰਿਵਾਰ ਪਲ ਰਿਹਾ। ਮਤਲਬ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਇਹ ਸਰਕਾਰ ਦੇ ਖਿਲਾਫ ਹੀ ਆ। ਖੱਡ ਬੰਦ ਕਰਨ ਦੀ ਜਿਹੜੀ ਬਾਰ-ਬਾਰ ਇੱਕੋ ਹੀ ਗੱਲ ਕਰ ਰਿਹਾ ਵੀ ਖੱਡ ਬੰਦ ਕਰ ਦਿਓ, ਟਿੱਪਰਾਂ ਬੰਦ ਕਰ ਦਿਓ, ਟਰਾਲੀਆਂ ਬੰਦ ਕਰ ਦਿਓ, ਇਹ ਸਰਕਾਰ ਦੇ ਹੱਕ 'ਚ ਨਹੀਂ ਗੱਲ ਹੋ ਰਹੀ, ਸਰਕਾਰ ਦੇ ਖਿਲਾਫ ਗੱਲ ਚੱਲ ਰਹੀ ਹੈ। ਕੁਝ ਪੁਰਾਣੇ ਕਾਂਗਰਸੀ ਹਾਰੀ ਲੀਡਰ ਜਿਨ੍ਹਾਂ ਨੇ ਸਲਾਹ ਕੀਤੀ ਹੈ, ਮਜਮਾ ਬਣਾ ਲਿਆ ਕਿ ਇਕੱਠੇ ਹੋ ਕੇ ਕਿ ਅਸੀਂ ਸਰਕਾਰ ਦੇ ਖਿਲਾਫ ਚੱਲਣਾ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ, ਭੋਲੇ ਭਾਲੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਗੁੰਮਰਾਹ ਕਰਕੇ ਆਪਣੇ ਪਰਸਨਲ ਬੈਨੀਫਿਟ ਦੇ ਲਈ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ।
ਤੁਹਾਡੇ ਤੋਂ ਮੰਗ ਵੀ ਕੀਤੀ ਜਾ ਰਹੀ ਹੈ?
ਦੇਖੋ, ਸਾਨੂੰ ਤੇ ਸਾਡੇ ਤੇ ਤਾਂ ਕਈ ਤਰ੍ਹਾਂ ਦੇ ਸਾਨੂੰ ਫੋਨ ਕਾਲ ਆਉਂਦੀਆਂ, ਕਈ ਤਰ੍ਹਾਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ। ਵਿੱਚ ਤੋਂ ਕੁਝ ਬੰਦਿਆਂ ਦੇ ਗੈਂਗ ਬਣਾਇਆ, ਗਰੁੱਪ ਬਣਾਇਆ, ਟੁਕੜੀਆਂ ਬਣੀਆਂ ਉਹਨਾਂ ਦੀਆਂ ਕਿ ਦੇਖੋ ਜਿੰਨੇ ਬੰਦੇ ਲਾਇਆ ਨਾਲ, ਪੰਜ ਸੱਤ ਬੰਦਿਆਂ ਨਾਲ ਲਾ, ਪਿੰਡ ਨੂੰ ਨਾਲ ਲਾ ਕੇ ਹਲਕੇ ਦੇ ਵਿੱਚ ਫਿਰ ਸਾਰਾ ਸਿਸਟਮ ਨੂੰ ਮੋੜ ਕੇ ਗੱਲ ਨਿਚੋੜਨੀ ਕਿੱਥੇ ਹੈ, ਗੱਲ ਆਣੀ ਕਿੱਥੇ ਹੈ ਕਿ ਪੰਜ ਸੱਤ ਬੰਦਿਆਂ ਨੇ ਆਪਣੇ ਪਰਸਨਲ ਬੈਨੀਫਿਟ ਲਈ ਆਪਣੀਆਂ ਕੰਡੀਸ਼ਨਾਂ ਮੰਗਵਾ ਕੇ ਤੇ ਗੱਲ ਕਲੀਅਰ ਕਰ ਦੇਣੀ ਹੈ।
ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲ ਸਕਦੀ ਹੈ?
ਸਾਡੀ ਜਿਹੜੀ ਟਿੱਪਰ ਹੈ, ਜਿਹੜਾ ਸਾਡਾ ਕੰਮ ਚੱਲਦਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਸਾਡਾ ਚੱਲਦਾ। ਬਟ ਅਸੀਂ ਕੀ ਕਰਦੇ ਹਾਂ, ਅਸੀਂ ਸਕੂਲ ਟਾਈਮ ਦੇ ਵਿੱਚ 2 ਤੋਂ 3 ਘੰਟੇ ਟਿੱਪਰਾਂ ਨੂੰ ਰੋਕ ਦਿੰਦੇ ਹਾਂ। 2 ਤੋਂ 3 ਘੰਟੇ ਟਿੱਪਰਾਂ ਨੂੰ ਰੋਕ ਦਿੰਦੇ ਹਾਂ ਸਕੂਲ ਛੁੱਟੀ ਟਾਈਮ ਤੇ, ਤਾਂ ਕਿ ਬੱਚਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਉਸ ਤੋਂ ਬਾਅਦ ਸ਼ਾਮ ਨੂੰ ਵੀ ਅਸੀਂ ਕੀ ਕਰਦੇ ਹਾਂ, ਹੌਲੀ ਹੌਲੀ ਕਰਕੇ ਸਵੇਰੇ ਜਿਵੇਂ ਸਕੂਲ ਲੱਗਣਾ, ਉਹਦੇ ਦੌਰਾਨ 2 ਘੰਟੇ ਅਸੀਂ ਟਿੱਪਰਾਂ ਟਰਾਲੀਆਂ ਨੂੰ ਰੋਕ ਦਿੰਦੇ ਹਾਂ, ਆਪਣੇ ਉੱਥੇ ਰੋਕ ਲੈਂਦੇ ਹਾਂ ਵੀ ਟ੍ਰੈਫਿਕ ਨਾ ਜਾਮ ਹੋਵੇ। ਸ਼ਾਮ ਨੂੰ ਜਦੋਂ ਛੁੱਟੀ ਹੋਣੀ ਆ, 2-3 ਵਜੇ ਬੱਚਿਆਂ ਨੂੰ ਸਕੂਲ ਨੂੰ ਛੁੱਟੀ ਹੋਣੀ ਹੈ, ਕਾਲਜ ਨੂੰ ਛੁੱਟੀ ਹੋਣੀ ਹੈ, ਉਦੋਂ ਵੀ ਅਸੀਂ 2-3 ਘੰਟੇ ਜਿਹੜਾ ਉਹਨੂੰ ਰੋਕ ਲੈਂਦੇ ਹਾਂ ਤਾਂ ਕਿ ਦਿੱਕਤ ਪਰੇਸ਼ਾਨੀ ਨਾ ਆਵੇ। ਜੇ ਕੋਈ ਟਿੱਪਰ ਲੇਟ ਹੁੰਦੇ, ਉਹਦਾ ਲੇਟ ਹੋਣ ਦਾ ਕਾਰਨ ਕੀ ਹੈ? ਕੰਮ ਤੇ ਅਸੀਂ ਪਹਿਲਾਂ ਹੀ ਬੰਦ ਕਰ ਦਿੰਦੇ ਹਾਂ, ਪਰ ਜਿਹੜਾ ਉਹ 4 ਘੰਟੇ ਅਸੀਂ ਰੋਕ ਕੇ ਰੱਖਦੇ ਹਾਂ ਜਦੋਂ ਛੁੱਟੀ ਟਾਈਮ ਸਵੇਰੇ ਤੇ ਸ਼ਾਮ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੇਟ ਹੋ ਜਾਂਦਾ, ਹੋਰ ਕੋਈ ਦਿੱਕਤ ਨਹੀਂ।
ਸਰ, ਤੁਸੀਂ ਕਿਹਾ ਸੀ ਵੀ ਕੁਝ ਬੰਦੇ ਕਹਿੰਦਾ ਕਰਦੇ ਨੇ, ਕਿਹੋ ਜਿਹਾ ਤੁਹਾਨੂੰ ਗੁੰਮਰਾਹ ਕਰਦੇ ਨੇ?
ਗੁੰਮਰਾਹ ਹੀ ਹੋ ਰਿਹਾ, ਹੋਰ ਕੀ ਹੋ ਰਿਹਾ? ਸਰਕਾਰੀ ਕੰਮ ਦੇ ਵਿੱਚ ਅੜਚਨ ਪਾਉਣ ਦਾ ਕਾਰਨ ਕੀ ਹੈ? ਸਰਕਾਰੀ ਕੰਮ ਹੈ, ਮਾਨਤਾ ਪ੍ਰਾਪਤ ਖੱਡ ਆ, ਮਾਨਤਾ ਪ੍ਰਾਪਤ ਟਿੱਪਰ ਯੂਨੀਅਨ ਦੇ ਪ੍ਰਧਾਨ ਆਪ ਖੜੇ ਆ ਇਲਿਆਸ ਜੀ।
ਟੈਕਸ ਅਸੀਂ ਮੰਗ ਇਹੀ ਕਹਿੰਦੇ ਸਰਕਾਰ, ਦੇਖੋ ਅਸੀਂ ਸਰਕਾਰ ਅੱਗੇ, ਐਸੋਸੀਏਸ਼ਨ ਅੱਗੇ, ਸਾਰਿਆਂ ਅੱਗੇ ਇਹੀ ਮੰਗ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ। ਇੱਕ ਸਰਕਾਰੀ ਖੱਡ ਆ, ਮਾਨਤਾ ਪ੍ਰਾਪਤ ਖੱਡ ਆ, ਜੇ ਉਹਨੂੰ ਚੱਲਣ ਤੋਂ ਰੋਕਿਆ ਜਾ ਰਿਹਾ ਤਾਂ ਫਿਰ ਆਮ ਇਨਸਾਨ ਦਾ ਕੀ ਹਾਲ ਹੋਏਗਾ?
ਸਰ, ਕਈ ਮਾਮਲੇ ਆਏ ਨੇ ਕਿ ਟਿੱਪਰ
ਕਿਹੜੀਆਂ ਮੰਗਾਂ ਆਪਣੀਆਂ ਰੱਖ ਰਹੇ ਨੇ?
ਮੰਗਾਂ ਦੇਖੋ, ਰਸਤੇ ਦੀ ਗੱਲ ਆ, ਤੁਹਾਨੂੰ ਪਤਾ ਜਦੋਂ ਬਰਸਾਤ ਹੁੰਦੀ ਆ, ਬਰਸਾਤ ਪੈਂਦੀ ਆ, ਵੱਡੇ ਵੱਡੀਆਂ ਸੜਕਾਂ ਜਿਹੜੀਆਂ ਉਹ ਖਰਾਬ ਹੋ ਜਾਂਦੀਆਂ। ਕੋਈ ਵੱਡੀ ਗੱਲ ਨਹੀਂ, ਸੜਕਾਂ ਖਰਾਬ ਹੋ ਗਈਆਂ, ਰਸਤੇ ਖਰਾਬ ਹੋ ਗਏ। ਹੁਣ ਵੀ ਜਾ ਕੇ ਦੇਖ ਲਓ, ਪੰਜ ਟਿੱਪਰ ਉੱਥੇ ਅਸੀਂ ਗਟਕੇ ਦੇ ਲੈ ਕੇ ਖੜੇ ਹੋਏ ਉੱਥੇ, ਜਿਹੜੇ ਕਿ ਸਾਨੂੰ ਸੁੱਟਣ ਨਹੀਂ ਦਿੱਤੇ ਜਾ ਰਹੇ। ਪਾਣੀ ਦੇ ਟਿੱਪਰ ਪਾਣੀ ਦੇ ਆਪਾਂ ਟੈਂਕੀ ਲਗਾਤਾਰ ਚਲਾ ਰਹੇ ਹਾਂ ਜਦੋਂ ਦੀ ਸਾਡੀ ਖੱਡ ਚੱਲ ਰਹੀ ਹੈ। ਸਵੇਰੇ ਸ਼ਾਮ ਤਿੰਨ ਟਾਈਮ ਅਸੀਂ ਪਾਣੀ ਸੁੱਟਦੇ ਹਾਂ ਉੱਤੇ, ਤਾਂ ਕਿ ਕਿਸੇ ਦੇ ਘੱਟਾ ਮਿੱਟੀ ਕਿਸੇ ਦੇ ਅੱਖਾਂ 'ਚ ਨਾ ਪਵੇ, ਬੱਚਿਆਂ ਨੂੰ ਪਰੇਸ਼ਾਨੀ ਨਾ ਹੋਵੇ, ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਇੱਕ ਦਰਖਾਸਤ ਜਿਹੜੀ ਤੁਹਾਡੇ ਵੱਲੋਂ ਦਿੱਤੀ ਗਈ, ਉਹ 'ਚ ਵੇਰਵਾ ਪਾਇਆ ਗਿਆ ਕਿ ਕੁਝ ਸਰਪੰਚ ਨੇ ਜਿਨ੍ਹਾਂ ਦੀਆਂ ਮਤਲਬ ਕਿ ਘਰ ਦੇ ਲਾ ਲਓ ਜਾਂ ਮਾਤਾ ਸਰਪੰਚ ਨੇ, ਪਰ ਉਹ ਆਪਣੇ ਆਪ ਨੂੰ ਸਰਪੰਚ ਅਖਵਾਉਂਦੇ ਆ, ਉਹ ਕੀ ਵੇਰਵਾ?
ਮੈਂ ਇੱਕ ਰਾਜੀਨਾਮਾ ਮਗਰ ਲੱਗਾ ਇੱਕ, ਇਹਦੇ ਵਿੱਚ ਦੇਖੋ ਪਹਿਲਾਂ ਲੜਾਈ ਹੋਈ ਸੀ, ਝਗੜਾ ਹੋਇਆ ਸੀ ਇੱਕ ਪਿੰਡ ਦੇ ਵਿੱਚ, ਉਹਦੇ ਵਿੱਚ ਰਾਜੀਨਾਮਾ ਹੋਇਆ ਸੀ। ਉਹ ਮੁੰਡਾ ਰਾਜੀਨਾਮਾ ਨਹੀਂ ਹੈਗਾ, ਉਹ ਸਰਪੰਚ ਨਹੀਂ ਹੈਗਾ ਮੌਜੂਦਾ, ਪਰ ਉਹਨੇ ਆਪਣੇ ਸਾਈਨ ਦੇ ਥੱਲੇ ਸਰਪੰਚ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ ਗਿੱਲ ਉਹਦਾ ਨਾਂ ਹੈ ਜੀ, ਗੋਸਗੜ੍ਹ।
ਗੌਂਸਗੜ੍ਹ ਪਿੰਡ ਜੀ, ਗੌਂਸਗੜ੍ਹ।
ਗੋਸਗੜ੍ਹ ਤੋਂ ਹੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੋਰ ਵੀ ਅਲੱਗ-ਅਲੱਗ ਦੋ ਤਿੰਨ ਪਿੰਡਾਂ ਦੇ ਵਿੱਚੋਂ ਕਈ ਬੰਦੇ ਕੋਈ ਮੋਤਬਰ ਨਹੀਂ, ਕੁਛ ਨਹੀਂ ਹੈਗੇ, ਪਰ ਕਿਸੇ ਨਾ ਕਿਸੇ ਤਰ੍ਹਾਂ ਗਰੁੱਪਿਜ਼ਮ ਕਰਕੇ ਗੈਂਗ ਬਣਾ ਕੇ ਆਪਣਾ ਸਾਰਾ ਸਿਸਟਮ ਨੂੰ ਖਰਾਬ ਕਰ ਰਹੇ ਆ।
ਮਾਈਨਿੰਗ ਮੰਤਰੀ ਨੂੰ ਜਿਹਦੇ ਅੰਡਰ ਆਉਂਦੀ, ਤੁਸੀਂ ਇਹ ਸ਼ਿਕਾਇਤ ਦੋਗੇ ਜਾਂ ਉਹਨਾਂ ਨੇ?
ਬਿਲਕੁਲ, ਅਸੀਂ ਫਿਲਹਾਲ ਤੇ ਦੇਖੋ ਜੀ ਡਿਪਟੀ ਸਾਹਿਬ ਕੋਲ ਆਏ ਹਾਂ, ਡੀਸੀ ਸਾਹਿਬ ਕੋਲ ਆਏ ਹਾਂ। ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ, ਇਸ ਤੋਂ ਕਮਿਸ਼ਨਰ ਸਾਹਿਬ ਨੂੰ ਨਾਲ ਦੇ ਰਹੇ ਹਾਂ ਮੰਗ ਪੱਤਰ ਆਪਣਾ। ਇਸ ਤੋਂ ਬਾਅਦ ਜਿੱਥੇ ਵੀ ਜਾਣਾ ਪਵੇਗਾ ਸਾਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਦੇਵਾਂਗੇ, ਕਿਉਂਕਿ ਅਸੀਂ ਤੇ ਆਲਰੇਡੀ ਸਰਕਾਰ ਦੇ ਮੁਤਾਬਕ ਚੱਲ ਰਹੇ ਹਾਂ।
ਸਰ, ਕਈ ਜਗ੍ਹਾ ਓਵਰਲੋਡ ਵੀ ਟਿੱਪਰ ਚੱਲਦੇ ਫੜੇ ਗਏ ਨੇ।
ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ, ਉਹ ਸਾਡੇ ਨਹੀਂ ਹੈਗੇ, ਉਹ ਹਿਮਾਚਲ ਚੋਂ ਭਰ ਕੇ ਆਉਂਦੇ ਆ, ਹਿਮਾਚਲ ਚੋਂ ਬੱਜਰੀ ਭਰ ਕੇ ਆਉਂਦੀ ਹੈ, ਰੇਤਾ ਭਰ ਕੇ ਆਉਂਦਾ।
ਵਿਰੋਧ ਕਰਦੇ ਨੇ ਨਾ ਕਿ ਓਵਰਲੋਡ ਟਿੱਪਰ ਵੀ ਚੱਲਦੇ ਨੇ।
ਨਹੀਂ ਚਲੋ, ਜੇ ਉਹਦੇ ਵਿੱਚ ਵੀ ਕੋਈ ਦਿੱਕਤ ਪਰੇਸ਼ਾਨੀ ਹੈਗਾ, ਆਪਾਂ ਉਹਨੂੰ ਅੰਡਰਲੋਡ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਅਸੀਂ ਕੰਟਰੋਲ ਕਰਾਂਗੇ।
ਮੰਨਦੇ ਕਿ ਓਵਰਲੋਡ ਚੱਲ ਜਾਂਦੇ ਨੇ?
ਮੈਂ ਤਾਂ ਕਹਿੰਦਾ ਵੀ ਮੇਰੇ ਤੋਂ ਇਲਾਵਾ ਹੋਰ ਵੀ ਸਾਰਿਆਂ ਦੇ ਨਾਲ ਨਾਲ ਵਿਊ ਲਵੋ, ਵਿਚਾਰ ਲਵੋ, ਤੁਹਾਨੂੰ ਆਪੇ ਪਤਾ ਲੱਗ ਜਾਂਦਾ ਸੱਚ ਕੀ ਤੇ ਝੂਠ ਕੀ ਆ। ਓਵਰਲੋਡ ਕੁਝ ਨਹੀਂ ਹੈਗਾ, ਓਵਰਲੋਡ ਕੁਝ ਨਹੀਂ ਹੈਗਾ। ਕਈ ਵਾਰੀ ਕੀ ਕਰਦੇ ਆ, ਉਹਨੂੰ ਇਕੱਠਾ ਕਰਕੇ ਉੱਪਰ ਟੀਸੀ ਬਣਾ ਲੈਂਦੇ ਉਹਦੀ, ਅੱਗੇ ਵੇਚਣ ਵਾਸਤੇ, ਸੇਲ ਕਰਨ ਵਾਸਤੇ, ਕਿ ਗਾਹਕ ਆਰਾਮ ਨਾਲ ਮਿਲ ਜਾਂਦਾ। ਉਹਨੂੰ ਆਪਾਂ ਓਵਰਲੋਡ ਨਹੀਂ ਕਹਿ ਸਕਦੇ। ਉਹਨੂੰ ਇਕੱਠਾ ਕਰਕੇ ਤਾਂ ਕਰਦੇ ਥੋੜਾ ਟੀਸੀ 'ਚ ਬਣਾ ਦਿੰਦੇ ਆ। ਉਹਦੇ ਨਾਲ ਕੀ ਹੁੰਦਾ ਵੀ ਗਾਹਕ ਈਜ਼ੀਲੀ ਮਿਲ ਜਾਂਦਾ ਉਹਨਾਂ ਨੂੰ। ਲੋਡ ਓਨਾ ਹੀ ਹੈ, ਅਪਰੂਵਲ ਨਾਲ ਮਿਲ ਰਹੀ ਹੈ ਸਾਰੇ ਟਿੱਪਰਾਂ ਨੂੰ, ਟਰਾਲੀਆਂ ਨੂੰ ਅਪਰੂਵਲ ਵੀ ਨਾਲ ਮਿਲ ਰਹੀ ਹੈ। ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ, ਠੀਕ ਹੈ ਜੀ, ਵੇਟ ਮੈਨੇਜਮੈਂਟ ਸਾਰਾ ਕੁਝ ਹੈਗਾ ਉਹਦੇ ਵਿੱਚ। ਬਾਕੀ ਭਾਈ ਸਾਹਿਬ, ਤੁਸੀਂ ਵੀ ਆਪਣੇ।
ਹਾਂਜੀ, ਮੇਰਾ ਨਾਮ ਮੁਹੰਮਦ ਇਲਿਆਸ, ਪ੍ਰਧਾਨ ਲੁਧਿਆਣਾ ਟਿੱਪਰ ਐਸੋਸੀਏਸ਼ਨ।
ਸਰ, ਅੱਜ ਇੱਥੇ ਪਹੁੰਚੇ ਹੋ ਡੀਸੀ ਆਫਿਸ, ਮੰਗ ਪੱਤਰ ਲੈ ਕੇ ਆਏ ਹੋ, ਕੀ ਕੀ ਹੈ, ਕੀ ਮੰਗਾਂ ਕੀ ਨੇ ਜਿਹੜਾ ਲੈ ਕੇ ਆਏ?
ਇਹ ਸਰ ਮੰਗ ਪੱਤਰ ਅਸੀਂ ਲੈ ਕੇ ਆਏ ਹਾਂ ਪਿੰਡਾਂ ਵਾਲਿਆਂ ਵੱਲੋਂ, ਮਤਲਬ ਟਿੱਪਰਾਂ ਵਾਲਿਆਂ ਦਾ ਰਾਹ ਰੋਕਿਆ ਜਾਂਦਾ ਹੈਗਾ। ਜਿਹੜੇ ਵੀ ਮਤਲਬ ਟੈਂਡਰ ਹੋਏ ਨੇ ਪੰਜਾਬ ਸਰਕਾਰ ਵੱਲੋਂ, ਮਤਲਬ ਅਗਰ ਉਹਨੂੰ ਰਸਤਾ ਮਤਲਬ ਲੱਗਦਾ ਸੀਗਾ ਦਰਿਆ ਨੂੰ, ਤਾਂ ਹੀ ਟੈਂਡਰ ਪਾਸ ਹੋਇਆ ਹੈਗਾ। ਹੁਣ ਪਿੰਡਾਂ ਵਾਲੇ ਕਹਿ ਰਹੇ ਨੇ, ਕਹਿੰਦੇ ਅਸੀਂ ਲੰਘਣ ਨਹੀਂ ਦੇਣਾ ਹੈਗਾ, ਮਤਲਬ ਗੱਡੀਆਂ ਨੂੰ ਲੰਘਣ ਨਹੀਂ ਦੇਣਾ। ਤੁਸੀਂ ਆਪ ਹੀ ਦੇਖੋ, ਅਸੀਂ ਲੱਖਾਂ ਕਰੋੜਾਂ ਰੁਪਏ ਟੈਕਸ ਪੇ ਕਰਦੇ ਹਾਂ, ਟੈਕਸ ਪੇ ਕਰਦੇ ਹਾਂ ਔਰ ਇੰਸ਼ੋਰੈਂਸਾਂ ਕਰਾਉਂਦੇ ਹਾਂ, ਬੈਂਕ ਦੀਆਂ ਕਿਸ਼ਤਾਂ ਦਿੰਦੇ ਹਾਂ ਸਰਕਾਰ ਨੂੰ, ਮਤਲਬ ਕਰੋੜਾਂ ਰੁਪਏ ਟੈਕਸ ਜਾ ਰਿਹਾ ਹੈਗਾ। ਹੁਣ ਅਸੀਂ ਇਹਨੂੰ ਮਤਲਬ ਜੇਬ 'ਚ ਪਾ ਕੇ ਤਾਂ ਲਿਜਾ ਨਹੀਂ ਸਕਦੇ, ਚੱਲਣੇ ਤਾਂ ਰੋਡ ਤੇ ਹੀ ਆ। ਇਹ ਹੁਣ ਜਿਹੜੇ ਵੀ ਮਤਲਬ ਬੰਦੇ ਪਿੰਡਾਂ ਦੇ ਮਤਲਬ ਰਸਤਾ ਰੋਕ ਰਹੇ ਨੇ।
ਇਹਨਾਂ ਪਿੱਛੇ ਮਕਸਦ ਕੀ ਹੈ ਇਹਨਾਂ ਦਾ?
ਇਹ ਸਰ ਹੁਣ ਮਤਲਬ ਤੁਸੀਂ ਪੁੱਛ ਸਕਦੇ ਹੋ, ਮਤਲਬ ਸਾਨੂੰ ਤਾਂ ਪਤਾ ਨਹੀਂ, ਰਸਤਾ ਰੋਕ ਕੇ ਖੜੇ ਆ। ਮਤਲਬ ਇਹ ਕਹਿੰਦੇ ਅਸੀਂ ਸਰਕਾਰੀ ਕੰਮ ਚੱਲਣ ਨਹੀਂ ਦੇਣਾ।
ਕਿਹੜੇ ਪਿੰਡ ਦੇ ਜਿਹਨਾਂ ਵੱਲੋਂ ਰਸਤਾ?
ਵਜ੍ਹਾ?
ਗੋਂਸਗੜ੍ਹ ਪਿੰਡ ਆ, ਇਹ ਹੁਣ ਤੁਹਾਨੂੰ ਉੱਥੋਂ ਹੀ ਜਾ ਕੇ ਜਾਣਕਾਰੀ ਲੈਣੀ ਪਊਗੀ ਉਹਨਾਂ ਦੀ।
ਤੁਹਾਡੇ ਨਾਲ ਕੋਈ ਨਾ ਕੋਈ ਤਾਂ ਗੱਲ ਕੀਤੀ ਹੋਊਗੀ, ਕਿਉਂਕਿ ਤੁਹਾਡਾ ਰਸਤਾ ਰੋਕਿਆ ਗਿਆ, ਤੁਹਾਡੇ ਟਿੱਪਰ ਰੋਕੇ ਜਾ ਰਹੇ ਆ, ਕੋਈ ਨਾ ਕੋਈ ਤਾਂ ਕਾਰਨ ਉਹਨਾਂ ਨੇ ਦੱਸਿਆ।
ਉਹ ਕਹਿੰਦੇ ਇੱਧਰੋਂ ਦੀ ਨਹੀਂ ਅਸੀਂ ਲੰਘਣ ਦੇਣੇ ਹੈਗੇ। ਮੈਂ ਵੀਡੀਓ ਵੀ ਦੇਖੀ ਸੀ ਅੱਜ ਉਹਨਾਂ ਦੀ, ਮੈਂ ਉੱਥੇ ਜਾ ਤਾਂ ਹੋਇਆ ਨਹੀਂ।
ਕੋਈ ਰਸਤਾ ਰੋਕ ਕੇ ਨਹੀਂ ਜਾ ਸਕਦਾ, ਸਰਕਾਰੀ ਰਸਤੇ ਨੂੰ ਤਾਂ ਕੋਈ ਰੋਕ ਹੀ ਨਹੀਂ ਸਕਦਾ।
ਇਸ ਕਰਕੇ ਹੀ ਅਸੀਂ ਅੱਜ ਡੀਸੀ ਸਾਹਿਬ ਕੋਲ ਆਏ ਹਾਂ। ਹੋਰ ਵੀ
ਇਹ ਮੰਗ ਪੱਤਰ ਦੇਣ ਦਾ ਕਾਰਨ ਵੀ ਇਹੀ ਹੈ।
ਇਹ ਤੁਹਾਡੇ ਨਾਲ ਇੱਕੋ ਜਗ੍ਹਾ ਤੇ ਹੋ ਰਿਹਾ ਜਾਂ ਹਰੇਕ ਜਗ੍ਹਾ ਤੇ ਹੋ
ਨਹੀਂ, ਪਿੰਡਾਂ ਵਾਲੇ ਮਤਲਬ ਕਈ ਜਗ੍ਹਾ ਦੇ ਉੱਤੇ ਮਤਲਬ ਰਸਤਾ ਰੁਸਤਾ ਮਤਲਬ ਇੱਕ ਦੋ ਪਿੰਡਾਂ ਵਾਲੇ ਮਤਲਬ ਰਸਤਾ ਰੋਕਦੇ ਆ।
ਕਿਹੜੇ ਕਿਹੜੇ ਪਿੰਡ?
ਇੱਕ ਤਾਂ ਗੋਸਗੜ੍ਹ ਹੈਗਾ, ਇੱਕ ਬੂਥਗੜ੍ਹ।
ਅੱਛਾ, ਇਹਨਾਂ ਪਿੱਛੇ ਸ਼ਹਿ ਕਿਹਦੀ ਹੈ?
ਸ਼ੈ ਹੁਣ ਇਹਦੀ ਤੁਸੀਂ ਮਤਲਬ ਕਰਾਉਣਗੇ, ਮਤਲਬ ਇਨਵੈਸਟੀਗੇਸ਼ਨ ਕਰਨਗੇ, ਫਿਰ ਪਤਾ ਲੱਗੂਗਾ ਕੀ ਕਰਨਾ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਨੂੰ ਸ਼ਿਕਾਇਤ ਕੀਤੀ?
ਸ਼ਿਕਾਇਤ ਕੀਤੀ ਹੈ ਜੀ।
ਕੀ ਕਹਿੰਦੇ ਪੁਲਿਸ?
ਉਹਨਾਂ ਨੇ ਰਸਤਾ ਖੁਲਵਾਇਆ ਸੀਗਾ, ਉਹਨਾਂ ਨੇ ਫਿਰ ਬੰਦ ਕਰਤਾ ਰਸਤਾ।
ਸਰ, ਉਹਨਾਂ ਦਾ ਕਹਿਣਾ ਕਿ PWD ਨੇ ਲਿਖ ਕੇ ਦਿੱਤਾ ਕਿ ਇਹ ਛੋਟੇ ਵਾਹਨਾਂ ਲਈ ਜਿਹੜਾ ਰਾਹ ਨੇ ਵੀ ਓਵਰਲੋਡ ਦੀ ਰਾਹ ਨਹੀਂ ਹੈਗੀ।
ਇਹ ਸਰ ਜਦੋਂ ਟੈਂਡਰ ਹੋਏ ਆ ਪੰਜਾਬ ਸਰਕਾਰ ਵੱਲੋਂ, ਮਤਲਬ ਉਹਨਾਂ ਨੇ ਸਾਰੇ ਰਾਹ ਵਗੈਰਾ ਚੈੱਕ ਕਰਕੇ ਹੀ ਮਤਲਬ ਸਰਕਾਰੀਆਂ ਖੱਡਾਂ ਪਾਸ ਕੀਤੀਆਂ ਨੇ।
ਨਹੀਂ, ਤੁਸੀਂ ਛੋਟੇ ਵਾਹਨਾਂ 'ਚ ਭਰ ਕੇ ਲੈ ਜਾਓ, ਮੇਰੇ ਖਿਆਲ ਟਿੱਪਰ ਜੇ ਲਾਓ ਹੈ ਨਹੀਂ ਟਿੱਪਰ?
ਸਰ, ਟਿੱਪਰ ਅਗਰ ਅਲਾਓ ਨਹੀਂ ਹੈਗਾ ਤਾਂ ਫਿਰ ਸਰਕਾਰ ਟੈਕਸ ਕਿਉਂ ਲੈ ਰਹੀ ਆ? ਕਮਰਸ਼ੀਅਲ ਆ, ਮਤਲਬ ਪੰਜਾਬ ਸਰਕਾਰ ਨੂੰ ਅਸੀਂ ਟੈਕਸ ਵੀ ਦੇ ਰਹੇ ਹਾਂ, ਪਾਸਿੰਗ ਪਰਮਿਟ ਸਭ ਕੁਝ ਦਿੰਦੇ ਹਾਂ।
ਖੱਡ ਆ, ਸਰਕਾਰ ਵੱਲੋਂ ਪ੍ਰਮਾਣਿਤ ਖੱਡ ਆ, ਠੀਕ ਹੈ।
Okay done.
ਅੱਜ ਜੇਈ ਸਾਹਿਬ ਅੱਜ ਮੌਕੇ ਤੇ ਪਹੁੰਚੇ ਤੁਸੀਂ, ਜਿਹੜੇ ਟਿੱਪਰ ਕਹਿ ਰਹੇ ਜੀ ਇੱਕੋ ਨੰਬਰ ਤੇ ਤਿੰਨ ਤਿੰਨ ਚੱਲੇ ਜਿਹੜੇ।
ਜੀ, ਮੈਂ ਦੱਸਦਾ, ਇਹ ਟਿੱਪਰ ਇੱਥੇ ਮੌਕੇ ਉੱਤੇ ਇਹਨਾਂ ਵੱਲੋਂ ਫਿਲਹਾਲ ਦੀ ਘੜੀ ਕੋਈ ਵੀ ਜਿਹੜੀ ਵੈਲਿਡ ਪ੍ਰੂਫ ਨਹੀਂ ਦਿੱਤਾ ਗਿਆ। ਇੱਕ ਮਿੰਟ, ਇੱਕ ਮਿੰਟ ਰੁਕ ਜਾਓ।
ਜੀ ਸਰ।
ਵੈਲਿਡ ਪ੍ਰੂਫ ਨਹੀਂ ਦਿੱਤਾ ਗਿਆ। ਇਹਨਾਂ ਨੂੰ ਹੁਣ SHO ਮਿਹਰਬਾਨ ਜੀ ਦੇ ਸਪੁਰਦ ਕਰ ਰਹੇ ਆ। ਮੌਕੇ ਤੇ ਉਹਨਾਂ ਦੇ ਮੁਲਾਜ਼ਮ ਆ ਚੁੱਕੇ ਆ ਤੇ ਇਹਨਾਂ ਉੱਤੇ ਬਣਦੀ ਕਾਰਵਾਈ, ਜੇ ਤਾਂ ਇਹਨਾਂ ਵੱਲੋਂ ਕੋਈ ਪ੍ਰੂਫ ਦਿਖਾ ਦਿੱਤਾ ਗਿਆ ਤਾਂ ਛੱਡ ਦਿੱਤੇ ਜਾਣਗੇ, ਜੇ ਇਹ ਪ੍ਰੂਫ ਨਹੀਂ ਦਿਖਾਇਆ ਜਾਂਦਾ ਤਾਂ ਇਹਨਾਂ ਦਾ ਚਲਾਨ ਹੋਊਗਾ ਜੀ। ਇਹ ਰੁੱਕਾ ਇਹਨਾਂ ਨੂੰ ਦੇ ਕੇ ਜਾ ਰਹੇ। ਓਵਰਲੋਡਿੰਗ ਦਾ ਚਲਾਨ ਇਹ ਆਪ ਕਰਨਗੇ, ਉਹ ਇਹਨਾਂ ਦਾ ਕੰਮ ਆ।
ਕਿੰਨਾ ਜੀ ਪਾਸ ਆ ਜੀ ਓਵਰਲੋਡ ਜੀ?
ਹਾਂਜੀ।
ਕਿੰਨਾ ਪਾਸ ਆ ਜੀ ਓਵਰਲੋਡ?
ਓਵਰਲੋਡ ਇਹ ਦੇਖਣਗੇ ਨਾ ਟਰਾਂਸਪੋਰਟ ਦਾ, ਅਸੀਂ ਤਾਂ ਇਹ ਦੇਖਣਾ ਵੀ ਇਲੀਗਲ ਹੈ ਜਾਂ ਨਹੀਂ ਹੈ, ਠੀਕ ਹੈ ਨਾ।
ਮੈਂ ਇੱਕ ਮਿੰਟ ਤੁਹਾਨੂੰ ਗੱਲ ਸਰ, ਅੱਜ ਟਿੱਪਰ ਐਸੋਸੀਏਸ਼ਨ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ।
ਹਾਂਜੀ।
ਸਰ, ਉਹਨਾਂ ਦਾ ਸਰ ਕਹਿਣਾ ਜੀ ਪਿੰਡ ਵਾਲੇ ਸਾਡਾ ਰਸਤਾ ਰੋਕਿਆ ਜਾ ਰਿਹਾ ਵਾ, ਸਾਡੇ ਨਾਲ ਧੱਕਾ ਮੁੱਕੀ ਕੀਤੀ ਜਾ ਰਹੀ ਹੈ, ਸਾਡੇ ਕੋਲ ਡਿਮਾਂਡ ਕੀਤੀ ਜਾਂਦੀ ਪੈਸਿਆਂ ਦੀ ਕੁਝ। ਸਰ, ਇਹ ਗੱਲ ਇੱਧਰ ਹੀ ਹੈ ਕੁਝ?
ਸਰ, ਜੋ ਵੀ ਗੱਲ ਹੁੰਦੀ ਹੈ ਨਾ, ਪ੍ਰੂਫ ਦੇ ਆਧਾਰ ਤੇ ਹੁੰਦੀ ਆ। ਧੱਕਾ ਮੁੱਕੀ ਤਾਂ ਉਲਟੀ ਸਾਡੇ ਨਾਲ ਹੋਈ ਆ। ਸਾਡੇ ਕੋਲ ਵਿਦ ਪ੍ਰੂਫ ਵੀਡੀਓ ਪਈਆਂ ਨੇ। ਕੱਲ ਅਸੀਂ ਧਰਨਾ ਲਾਇਆ ਹੋਇਆ ਸੀਗਾ ਸ਼ਾਂਤਮਈ। ਵੈਸੇ ਤਾਂ 4-5 ਦਿਨ ਹੋ ਗਏ ਧਰਨਾ ਲੱਗੇ ਨੂੰ। ਜਦੋਂ ਦੀ ਸਾਡੀ ਨਵੀਂ ਪੰਚਾਇਤ ਬਣੀ ਆ, ਜਿਹੜੀ ਇੱਥੇ ਨਜਾਇਜ਼ ਮਾਈਨਿੰਗ ਚੱਲ ਰਹੀ ਆ ਸਤਲੁਜ ਦਰਿਆ ਤੇ, ਉਹਦੇ ਸੰਬੰਧ ਦੇ ਵਿੱਚ ਅਸੀਂ ਉਸ ਦਿਨ ਤੋਂ ਹੀ ਅਸੀਂ ਲਗਾਤਾਰ ਐਪਲੀਕੇਸ਼ਨਾਂ ਪਾ ਰਹੇ ਹਾਂ ਡੀਸੀ ਨੂੰ, ਸੀਪੀ ਨੂੰ ਤੇ ਮਾਈਨਿੰਗ ਵਿਭਾਗ ਨੂੰ, ਸੀਐਮ ਤੱਕ ਅਸੀਂ ਐਪਲੀਕੇਸ਼ਨਾਂ ਪਾਈਆਂ ਵੀ ਸਾਡੇ ਏਰੀਏ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਨਜਾਇਜ਼ ਮਾਈਨਿੰਗ ਚੱਲ ਰਹੀ ਆ, ਓਵਰਲੋਡ ਟਿੱਪਰਾਂ ਨੇ ਸਾਡੀਆਂ ਸੜਕਾਂ ਦਾ ਸੱਤਿਆਨਾਸ਼ ਕਰ ਦਿੱਤਾ ਆ, ਇਹਦਾ ਆ ਕੇ ਕੋਈ ਹੱਲ ਕਰੋ। ਇਲਾਕਾ ਨਿਵਾਸੀਆਂ ਦਾ ਜਿਹੜਾ ਜੀਣਾ ਇਹਨਾਂ ਨੇ ਦੁੱਭਰ ਕੀਤਾ ਹੋਇਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇੱਕ ਦਿਨ ਅਸੀਂ ਆ ਕੇ ਟਿੱਪਰ ਰੋਕੇ ਆ, ਉਸੇ ਦਿਨ ਹੀ ਪੁਲਿਸ ਪ੍ਰਸ਼ਾਸਨ ਵੀ ਆ ਗਿਆ, ਉੱਪਰੋਂ ਵੀ ਦਬਾਅ ਪੈਣ ਲੱਗ ਗਿਆ ਵੀ ਤੁਸੀਂ ਇਹਨਾਂ ਨਾਲ ਸਮਝੌਤਾ ਕਰੋ, ਟਿੱਪਰ ਚੱਲ ਲੈਣ ਦਿਓ। ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ, ਜਿਹੜੀ ਇਹ ਖੱਡ ਆ ਇਹ ਪਿੰਡ ਰੌੜ ਦੇ ਵਿੱਚ ਕਾਗਜ਼ਾਂ 'ਚ ਇਹ ਕਹਿੰਦੇ ਜਾਣੀ ਕਿ ਅਸੀਂ ਤਾਂ ਦੇਖਿਆ ਨਹੀਂ ਕੁਝ, ਕਹਿੰਦੇ ਕਾਗਜ਼ਾਂ ਦੇ ਵਿੱਚ ਰੌੜ ਪਿੰਡ ਤੋਂ ਪਾਸ ਹੋਈ ਹੋਈ ਆ।
ਜੀ
ਰੌੜ ਪਿੰਡ ਤੋਂ ਲੈ ਕੇ ਬੂਥਗੜ੍ਹ ਅੱਗੇ ਸਸਰਾਲੀ ਕਲੋਨੀ 3-4 ਕਿਲੋਮੀਟਰ ਜਿਹੜਾ ਬੰਨ੍ਹ ਆ ਸਤਲੁਜ ਦਾ, ਉਹਦੇ ਉੱਪਰ ਇਹ ਭਰੇ ਹੋਏ ਓਵਰਲੋਡ ਟਿੱਪਰ ਟਰਾਲੀਆਂ ਲੈ ਕੇ ਜਾਂਦੇ ਆ।
ਜੀ
ਹਾਲਾਂਕਿ ਆਪਾਂ ਦਰਿਆ ਦੇ ਬੰਨ੍ਹ ਉੱਪਰ ਕੋਈ ਚੀਜ਼ ਹੈਵੀ ਲੋਡ ਆਪਾਂ ਨਹੀਂ ਚਲਾ ਸਕਦੇ, ਕਿਉਂਕਿ ਜਿਹੜਾ ਦਰਿਆ ਦਾ ਬੰਨ੍ਹ ਹੁੰਦਾ ਆ ਇਹ ਪਾਣੀ ਦੇ ਹੜ੍ਹਾਂ ਦੇ ਬਚਾਅ ਵਾਸਤੇ ਉਹਦੀ ਰੋਕਥਾਮ ਲਈ ਹੁੰਦਾ ਆ।
ਜੀ ਜੀ।
ਅਤੇ ਇਹ ਉੱਥੋਂ ਪਹਿਲਾਂ ਚਲਾਉਂਦੇ ਆ, ਉਦੋਂ ਬਾਅਦ ਫਿਰ ਇਹ ਜਿਹੜੀ ਸਾਡੀ ਲਿੰਕ ਰੋਡ ਆ ਸਸਰਾਲੀ ਕਲੋਨੀ ਤੋਂ ਲੈ ਕੇ ਗਦਾਪੁਰ ਪਿੰਡ ਗੌਂਸਗੜ੍ਹ, ਇਹ ਤੋਂ ਲਿਆ ਕੇ ਇਹ ਹਾਈਵੇ 'ਤੇ ਚਾੜ੍ਹਦੇ ਆ ਗੱਡੀਆਂ।
ਸਰ, ਕਿੰਨੇ ਟਾਈਮ ਤੋਂ ਜਿਹੜੇ ਟਰੱਕ ਤੁਹਾਡੇ ਰੋਡ ਤੇ ਪਹਿਲੇ ਚੱਲਦੇ ਆ ਰਹੇ ਸੀ?
ਹਾਂ ਸਰ, ਖਾਸੇ ਟਾਈਮ ਤੋਂ ਚੱਲ ਰਹੇ ਆ,
ਤੇ ਸਰ ਆਪਾਂ ਹੁਣ ਆ ਕੇ ਕੰਪਲੀਟ ਕਰ ਰਹੇ ਹਾਂ, ਉਹਨਾਂ ਦੇ ਰੋਕੇ ਜਾ ਰਹੇ, ਕੀ ਹਾਂਜੀ
ਕਿਉਂਕਿ ਜੋ ਸਾਡੀ ਪੰਚਾਇਤ ਬਣੀ ਸੀ ਨਾ, ਅਤੇ ਅਸੀਂ ਲੋਕਾਂ ਨੇ ਸਾਡੀ ਇਹ ਡਿਮਾਂਡ ਰੱਖੀ ਸੀ ਵੀ ਸਾਡੇ ਨਾ ਇੱਥੇ ਪਿੰਡ ਦਾ ਬਹੁਤ ਬੁਰਾ ਹਾਲ ਹੋ ਗਿਆ ਆ, ਸਾਡਾ ਰਾਤ ਨੂੰ ਦਿਨ ਰਾਤ ਟਿੱਪਰ ਚੱਲਦੇ ਆ ਓਵਰਲੋਡ, ਅਤੇ ਸਾਡੇ ਸੌਣਾ ਵੀ ਸਾਨੂੰ ਦੁੱਭਰ ਹੋਇਆ ਪਿਆ ਰਾਤਾਂ ਨੂੰ।
ਜੀ ਸਰ, ਉਹਨਾਂ ਦਾ ਕਹਿਣਾ ਜੀ ਜੇ ਸਕੂਲ ਦੇ ਟਾਈਮ 2 ਘੰਟੇ ਸਰ ਅਸੀਂ ਬੰਦ ਕਰ ਦਿੰਦੇ ਹਾਂ ਕਿ ਬੱਚੇ ਆਉਂਦੇ ਨੇ ਜਾਂਦੇ ਨੇ ਸਕੂਲ ਵਾਲੇ ਕੋਈ ਦਿੱਕਤ ਨਾ ਆਵੇ।
ਹੁਣ ਬੰਦ ਕਰਨਗੇ ਸਾਰਾ, ਹੁਣ ਤਾਂ ਬਹੁਤ ਕੁਝ ਕਹਿਣਗੇ ਉਹ।
ਜੀ
ਅਸੀਂ ਇੱਕ ਨਾ PWD ਮਹਿਕਮਾ ਸੜਕਾਂ ਦਾ ਜਿਹੜਾ ਸੜਕ ਬਣਾਉਂਦੇ ਆ, ਉਹਨਾਂ ਨੂੰ ਅਸੀਂ RTI ਰਾਹੀਂ ਇੱਕ ਪੰਚਾਇਤ ਕਰਨੀਓ ਉਹਨਾਂ ਦਾ ਜਵਾਬ ਮੰਗਿਆ ਸੀ ਵੀ ਜਿਹੜੀ ਸਾਡੀ ਇਹ ਰਿੰਗ ਰੋਡ ਆ, ਲਿੰਕ ਰੋਡ, ਇਹਦੀ ਸਮਰੱਥਾ ਬਾਰੇ ਸਾਨੂੰ ਦੱਸਿਆ ਜਾਵੇ।
ਹਾਂਜੀ ਹਾਂਜੀ
ਅਤੇ ਉਹਨਾਂ ਨੇ ਸਾਨੂੰ ਲਿਖਤੀ ਪ੍ਰੂਫ ਦਿੱਤਾ ਇੱਕ ਬਈ ਇਹ ਜਿਹੜੀ ਸੜਕ ਆ ਇਹ ਆਮ ਲੋਕਾਂ ਦੀ ਆਵਾਜਾਈ ਵਾਸਤੇ ਆ, ਇਹਦੇ ਉੱਪਰ ਭਾਰੀ ਜਿਹੜੇ ਵਾਹਨ ਨੇ ਮਾਈਨਿੰਗ ਵਾਲੇ ਇਹ ਨਹੀਂ ਚੱਲ ਸਕਦੇ।
ਜੀ ਹਾਂਜੀ ਜੀ।
ਇਹ ਵੀ ਸਰਕਾਰੀ ਮਹਿਕਮਾ ਇੱਕ। ਜਦੋਂ ਉਹਨਾਂ
ਤੁਹਾਨੂੰ ਸਰ ਕੀ ਦਿੱਕਤ, ਤੁਹਾਨੂੰ ਪ੍ਰੋਬਲਮ ਕੀ ਆਉਂਦੀ ਹੈ?
ਪ੍ਰੋਬਲਮ ਇਹ ਆਉਂਦੀ ਆ, ਸਾਡੇ ਜਿਹੜੇ ਸਕੂਲ, ਗੁਰਦੁਆਰਾ ਸਾਹਿਬ ਇਹ ਰੋਡ ਦੇ ਉੱਪਰ ਨੇ।
ਹਾਂਜੀ ਜੀ
ਸਾਨੂੰ ਜਦੋਂ ਅਸੀਂ ਮੱਥਾ ਟੇਕਣ ਜਾਂਦੇ ਹਾਂ ਗੁਰਦੁਆਰਾ ਸਾਹਿਬ ਜਾਂ ਸਕੂਲ ਨੂੰ ਛੋਟੇ ਛੋਟੇ ਬੱਚੇ ਜਾਂਦੇ ਆ, ਤਾਂ ਉਹਨਾਂ ਨੂੰ 24 ਘੰਟੇ ਖਤਰਾ ਬਣਿਆ ਰਹਿੰਦਾ ਆ। ਇਹਨਾਂ ਦੀ ਕੋਈ ਟਾਈਮਿੰਗ ਨਹੀਂ ਹੈਗੀ, ਦਿਨ ਰਾਤ ਟਿੱਪਰ ਚੱਲਦੇ ਆ ਜੀ ਇਹ।
ਜੀ। ਤੇ ਸਰ ਜੇ ਦੇਖਿਆ ਜਾਏ ਤਾਂ ਸਰ ਉਹ ਕਹਿੰਦੇ ਸਾਡਾ ਰੂਟ ਆ ਸਰਕਾਰੀ, ਕਹਿੰਦੇ ਸਾਨੂੰ ਪਾਸ ਹੋਇਆ ਵਾ।
ਅਸੀਂ ਉਹੀ ਗੱਲ ਕੀਤੀ ਸੀ, ਅਸੀਂ ਬੈਠੇ ਹਾਂ ਧਰਨੇ 'ਚ, ਅਸੀਂ SHO ਸਾਹਿਬ ਕੱਲ੍ਹ ਆਏ ਸੀ, ਮਾਈਨਿੰਗ ਵਾਲਾ ਜਿਹੜਾ ਠੇਕੇਦਾਰ ਆ ਆਪਣੇ ਆਪ ਨੂੰ ਕਹਿੰਦਾ ਸੀ, ਉਹ ਵੀ ਆਇਆ ਸੀ।
ਜੀ
ਅਸੀਂ ਕਿਹਾ ਤੁਸੀਂ ਸਾਡੇ ਕਾਗਜ਼ ਲਿਆ ਕੇ ਦਿਖਾਓ, ਜਿਹੜਾ ਰੋਡ ਮੈਪ ਆ ਉਹ ਲੈ ਆਓ, ਚਲਾ ਲਓ ਤੁਸੀਂ।
ਜੀ।
ਪਰ ਉਹਨਾਂ ਦੇ ਪੱਲੇ ਹੈ ਹੀ ਕੁਛ ਨਹੀਂ ਗਾ, ਉਹ ਤਾਂ ਸਿਰਫ ਡਰਾ ਧਮਕਾ ਕੇ ਜਾਂ ਲਾਲਚ ਦੇ ਕੇ ਉਹ ਆਪਣਾ ਕੰਮ ਸਿੱਧ ਕਰਨਾ ਚਾਹੁੰਦੇ ਆ।
ਸਰ ਤੁਹਾਡੇ ਵੱਲੋਂ ਜਿਹੜਾ ਕਿ ਕਦੋਂ ਤੱਕ ਧਰਨਾ ਜਾਰੀ ਰਹੂਗਾ?
ਅਤੇ ਧਰਨਾ ਜਾਰੀ ਰਹੂਗਾ। ਅੱਜ ਅਸੀਂ ਮੀਡੀਆ ਵਾਲੇ ਭਾਈ ਹੋਰ ਵੀ ਆਏ ਸੀ ਤੁਹਾਡੇ ਵਰਗੇ, ਉਹਨਾਂ ਨੂੰ ਲੈ ਕੇ ਅਸੀਂ ਜਿਹੜੀ ਸਾਈਟ ਹੈ ਕਹਿੰਦੇ ਚੱਲ ਉੱਥੇ ਰੇਤਾ ਚੱਕ ਰਹੇ ਆ, ਉੱਥੇ ਵੀ ਅਸੀਂ ਗਏ ਸੀਗੇ।
ਜੀ ਜੀ।
ਮੇਰੇ ਖਿਆਲ 8-10 ਕਿੱਲੇ ਸ਼ਾਇਦ ਪਾਸ ਹੋਣ ਇਹਨਾਂ ਨੂੰ, ਪਰ ਉੱਥੇ 100-150 ਕਿੱਲਾ ਇਹਨਾਂ ਨੇ ਉੱਥੇ ਰੇਤਾ ਚੱਕ ਲਿਆ ਸਾਰਾ।
ਤੇ ਸਰ ਸਰਕਾਰ ਕੀ ਗੱਲ ਇਹਦਾ ਮਤਲਬ ਅੱਖਾਂ ਬੰਦ ਕਰਕੇ ਬੈਠੀ ਹੈ ਜੀ?
ਹਾਂਜੀ, ਅੱਖਾਂ ਬੰਦ ਕਰਕੇ ਬੈਠੀ ਆ ਜੀ ਉਹ।
ਸਰ ਸਰਕਾਰ ਤਾਂ ਬੜੇ ਦਾਅਵੇ ਕਰਦੀ ਹੈ ਜੀ, ਇਹ ਕਰਦੇ ਜੀ, ਉਹ ਕਰਦੇ, ਨਸ਼ਾ ਤਸਕਰੀ ਚਾਹੇ ਲਗਾ ਲਓ, ਉਹਨਾਂ ਦੇ ਕਹਿੰਦੇ ਸੀ ਬੁਲਡੋਜ਼ਰ ਚਲਾਏ ਜਾ ਰਹੇ ਆ।
ਹਾਂਜੀ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਭਗਵੰਤ ਮਾਨ ਨੂੰ, ਜਿਹੜੀ ਆਪਾਂ ਇਹ ਆਮ ਲੋਕਾਂ ਦੀ ਸਰਕਾਰ ਬਣਾਈ ਸੀ, ਪਿਛਲੀਆਂ ਸਰਕਾਰਾਂ ਤੋਂ ਤੰਗ ਆ ਕੇ ਇਨਕਲਾਬ ਦਾ ਝੰਡਾ ਲੋਕਾਂ ਨੇ ਚੱਕਿਆ ਸੀਗਾ, ਅਤੇ ਹੁਣ ਬੇਨਤੀ ਕਰਦੇ ਹਾਂ ਜਿਸ ਤਰ੍ਹਾਂ ਤੁਸੀਂ ਚਿੱਟੇ ਦੇ ਵਿਰੁੱਧ ਹੁਣ ਇਹ ਕਾਰਵਾਈ ਕਰ ਰਹੇ ਹੋ।
ਜੀ ਜੀ
ਇਹ ਚਿੱਟਾ ਰੇਤਾ ਜਿਹੜਾ ਆ, ਮਾਈਨਿੰਗ ਵਿਭਾਗ ਜਿਹੜਾ ਲੱਗੇ ਹੋਏ ਆ ਮਾਫੀਆ, ਇਹ ਰੇਤਾ ਮਾਫੀਆ, ਇਹਨਾਂ ਦੇ ਖਿਲਾਫ ਵੀ ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਨੇ ਨਜਾਇਜ਼ ਮਾਈਨਿੰਗ ਕੀਤੀ ਆ, ਜੋ ਵੀ ਸਰਕਾਰੀ ਜੋ ਆਮਦਨ ਹੋਣੀ ਸਰਕਾਰ ਨੂੰ, ਉਹਦਾ ਵੀ ਇਹਨਾਂ ਨੇ ਨੁਕਸਾਨ ਕੀਤਾ ਆ, ਉਹਦੀ ਭਰਪਾਈ ਕਰਾਈ ਜਾਵੇ ਔਰ ਇਹ ਜਿਹੜੀ ਮਾਈਨਿੰਗ ਆ ਇੱਥੋਂ ਇਹ ਬਿਲਕੁਲ ਰੱਦ ਕੀਤੀ ਜਾਵੇ ਔਰ ਟਿੱਪਰ ਬੰਦ ਕੀਤੇ ਜਾਣ।
ਸਰ, ਪਿੰਡ ਵਾਸੀ ਸਰ ਅੱਜ ਜਿਹੜੇ ਸਾਰੇ ਵੱਲੋਂ ਬੈਠੇ, ਪੂਰਾ ਪਿੰਡ ਬੈਠਾ ਹੋਇਆ ਸਰ?
ਪਿੰਡ ਬੈਠਾ, ਇਲਾਕਾ ਬੈਠਾ। ਸਵੇਰੇ 8-10 ਪੰਚਾਇਤਾਂ ਇਹ ਆਲੇ ਦੁਆਲੇ ਦੀਆਂ ਆਈਆਂ ਸੀਗੀਆਂ। ਸਾਰੇ ਅਸੀਂ ਇਕਜੁੱਟ ਆ, ਸਾਰਾ ਇਲਾਕਾ ਹੀ ਤੰਗ ਆ।
ਤੇ ਧਰਨਾ ਤੁਹਾਡਾ ਕਿੰਨੀ ਦੇਰ ਤੱਕ ਜਾਰੀ ਰਹੂਗਾ ਇਦਾਂ ਹੀ?
ਸਰ, ਅਸੀਂ ਪਹਿਲਾਂ ਦਿੱਲੀ ਧਰਨਾ ਲਾਇਆ ਸੀ, ਸਾਰੇ ਪੰਜਾਬ ਨੇ ਲਾਇਆ ਸੀਗਾ। ਇਹ ਤਾਂ ਬਣੇ ਧਰਨਿਆਂ ਵਾਸਤੇ ਆ, ਸੰਘਰਸ਼ ਵਾਸਤੇ ਬਣੇ ਆ। ਪੰਜਾਬ ਸ਼ੁਰੂ ਤੋਂ ਸੰਘਰਸ਼ ਕਰਦਾ ਆਇਆ ਤੇ ਅਸੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਅਸੀਂ ਸੰਘਰਸ਼ ਕਰਾਂਗੇ। ਬਾਕੀ ਜੇ ਸਰਕਾਰ ਇਹਨੂੰ ਸੈੱਟ ਕਰ ਦੂ ਆਪਣੇ ਆਪ ਤੇ ਫਿਰ ਅਸੀਂ ਆਪਣੇ ਆਪ ਘਰੇ ਆਪਦਾ ਕੰਮ ਕਰਾਂਗੇ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਸਰ ਤੁਸੀਂ ਟਿੱਪਰ ਲੰਘਣ ਨਹੀਂ ਦੋਗੇ ਤੁਸੀਂ?
ਹਾਂ, ਓਵਰਲੋਡ ਟਿੱਪਰ ਬਿਲਕੁਲ ਨਹੀਂ ਲੰਘਣ ਦੇਵਾਂਗੇ ਜੀ।
ਉਹਦਾ ਓਵਰਲੋਡ ਬਗੈਰ ਲੰਘਣ ਦੋਗੇ ਵੈਸੇ?
ਓਵਰ ਇਹਨਾਂ ਦਾ ਰੋਡ ਮੈਪ ਹੀ ਹੈ ਨਹੀਂਗਾ ਜੀ। ਜੇ ਰੂਟ ਮੈਪ ਹੋਊਗਾ ਤਾਂ ਹੀ ਲੰਘੇ, ਹੈ ਹੀ ਸਰ ਜਾਲੀ ਕੰਮ ਆ ਸਾਰਾ।
ਪ੍ਰਸ਼ਾਸਨ ਨੇ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਵੱਲੋਂ ਇਹੀ ਕੰਮ ਕਰਦੇ, ਮੰਗ ਕਰਦੇ ਆ ਵੀ ਇਹਨੂੰ ਬੰਦ ਕੀਤਾ ਜਾਵੇ, ਇਹ ਸਾਈਟ ਜਿਹੜੀ ਆ ਬਿਲਕੁਲ ਕੈਂਸਲ ਕੀਤੀ ਜਾਵੇ ਇਹਨਾਂ ਦੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਮੈਡਮ, ਇਹ ਧਰਨਾ ਲਗਾ ਕੇ ਰੋਡ ਤੇ ਮੈਡਮ ਬੈਠੇ ਹੋ ਪਿੰਡ ਦੇ ਵਿੱਚ, ਟਿੱਪਰ ਵਾਲੇ ਮੈਡਮ ਕਾਫੀ ਦੇਖਿਆ ਜਾਏ ਤਾਂ ਓਵਰਲੋਡ ਵੀ ਮਤਲਬ ਟਰੱਕ ਲੈ ਕੇ ਜਾਂਦੇ ਨੇ, ਕਹਿੰਦੇ ਟੇਢਾ ਮੇਢਾ ਵੀ ਚਲਾਉਂਦੇ ਆ, ਕਿਸ ਤਰ੍ਹਾਂ ਦੇਖਦੇ ਮੈਡਮ ਚੀਜ਼ ਨੂੰ ਜੀ?
ਟਰੱਕ। ਦੇਖੋ, ਇਹ ਜਿਹੜੀ ਰੋਡ ਹੈਗੀ ਆ, ਇਹਨਾਂ ਨੇ ਤੁਹਾਨੂੰ ਲੈਟਰ ਦਿਖਾਈ ਆ PWD ਦੀ।
ਜੀ।
PWD main department ਆ ਜਿਹੜਾ ਕੰਸਟਰਕਸ਼ਨ ਦਾ ਹੈਗਾ ਆ, ਚਾਹੇ ਰੋਡ ਹੋਵੇ ਚਾਹੇ ਬਿਲਡਿੰਗਸ ਹੋਣ, ਰਾਈਟ? ਤੇ ਇਹਨੇ ਜਦ ਆਪ ਸਾਨੂੰ ਲਿਖ ਕੇ ਦੇਤਾ ਕਿ ਇਹ ਜਿਹੜੀ ਰੋਡ ਹੈਗੀ ਆ, ਇਹ ਤੇ 20 mm ਦੀ ਥਿਕ ਪੀਸੀ ਪਾਈ ਹੋਈ ਆ, ਜਿਹਦੇ ਕਰਕੇ ਇਹ ਰੋਡ ਸਿਰਫ ਪਿੰਡ ਦੀ ਆਵਾਜਾਈ ਲਈ ਆ, ਇਹ ਹੈਵੀ ਵਹੀਕਲ ਆ ਜਾਂ ਮਾਈਨਿੰਗ ਵਾਲੇ ਜਿਹੜੇ ਟਰੱਕ ਜਾਂ ਟਿੱਪਰ ਆ, ਉਹਨਾਂ ਦੇ ਲਈ ਨਹੀਂ ਹੈਗੀ।
ਜੀ।
ਤਾਂ ਇੱਥੋਂ ਕਲੀਅਰ ਆ ਕਿ ਇਹ ਰੋਡ ਉਹਨਾਂ ਦੇ ਰੋਡ ਮੈਪ ਆ, ਰੂਟ ਆ ਜਿਹੜਾ, ਉਹਦੇ ਵਿੱਚ ਨਹੀਂ ਆਉਂਦੀ।
ਮੈਡਮ, ਕਿੰਨੇ ਟਾਈਮ ਤੋਂ ਜਿਹੜਾ ਉਹ ਚੱਲ ਰਿਹਾ ਸੀਗਾ?
ਸੋ ਇਹ ਹਫਤਾ ਹੋ ਗਿਆ, ਹਫਤਾ ਮਤਲਬ ਇਹਦਾ ਜਿਹੜਾ ਸੰਘਰਸ਼ ਆ ਨਾ, ਜਦੋਂ ਦੀ ਪੰਚਾਇਤ ਬਣ ਕੇ ਆ ਗਈ ਉਦੋਂ ਤੋਂ ਚੱਲ ਰਿਹਾ।
ਨਹੀਂ ਮੈਡਮ, ਜਿਹੜੇ ਹਾਂਜੀ ਮੈਮ। ਜੀ।
ਐਪਲੀਕੇਸ਼ਨਸ ਦਿੱਤੀਆਂ, RTIs ਪਾਈਆਂ, ਕੁਛ RTIs ਦੇ ਰਿਪਲਾਈਜ਼ ਆ ਗਏ, ਕੁਛ ਦੇ ਨਹੀਂ ਆਏ, ਤੇ ਜਿਹੜੇ ਦੇ ਆ ਗਏ ਫਿਰ ਉਹਦਾ ਜਦੋਂ ਸਾਨੂੰ ਮੇਨ ਬੇਸ ਮਿਲ ਗਿਆ, ਫਿਰ ਕੰਪਲੇਂਟ ਦਿੱਤੀ, ਤਾਂ ਜਦ ਕੋਈ ਹੱਲ ਨਹੀਂ ਹੋਇਆ, ਆਫਟਰ that ਅਸੀਂ ਧਰਨੇ ਦੇ ਉੱਤੇ ਬੈਠੇ ਆ। ਔਰ ਇੱਥੇ ਆ ਕੇ ਵੀ ਮਾਈਨਿੰਗ ਵਾਲੇ ਇੱਥੇ ਜਿਹੜੇ ਹੈਗੇ ਆ ਧੱਕਾ ਮੁੱਕੀ ਕਰਦੇ ਆ।
ਜੀ।
ਇੱਥੇ ਇਹਨਾਂ ਨੇ ਸਾਡੀਆਂ ਕੱਲ੍ਹ ਬੀਬੀਆਂ ਨੂੰ ਵੀ ਪਰੇਸ਼ਾਨ ਕੀਤਾ, ਟਰੱਕ ਵੀ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ।
ਜੀ। ਮੈਡਮ, ਕੋਈ
ਕੰਪਲੇਂਟ ਉਹਨਾਂ ਨੇ ਦਿੱਤੀ, ਕੰਪਲੇਂਟ ਅਸੀਂ ਵੀ ਰਾਤ ਦਿੱਤੀ SHO ਨੂੰ।
ਕਿਰਪਾਨਾਂ ਵੀ ਕਰੂਪਾਨਾਂ ਵੀ ਕੱਢੀ ਗਈ ਉਹਨਾਂ ਵੱਲੋਂ ਕੋਈ?
ਕਿਹਨਾਂ ਵੱਲੋਂ?
ਇਹ ਜਿਹੜੇ ਮਾਈਨਿੰਗ ਵਾਲੇ ਆ ਜੀ।
ਦੇਖੋ, ਮੈਂ ਉਸ ਸਮੇਂ ਚੰਡੀਗੜ੍ਹ ਸੀ, because ਮੈਂ ਹਾਈ ਕੋਰਟ ਪ੍ਰੈਕਟਿਸ ਕਰਦੀ ਹਾਂ।
ਜੀ।
ਮੈਨੂੰ ਜਦੋਂ ਹੀ ਇਨਫੋਰਮੇਸ਼ਨ ਮਿਲੀ ਕਿ ਪਿੰਡ ਦੇ ਵਿੱਚ ਆਹ ਸਿਚੁਏਸ਼ਨ ਬਣ ਗਈ ਆ, ਕਿਉਂਕਿ ਜਿੰਨੀ ਦੇਰ ਤਾਂ ਮੈਂ ਰਹੀ ਇੱਥੇ ਉਦੋਂ ਤੱਕ ਤਾਂ ਉਹ ਇਹ ਆਇਆ ਜਿਹੜਾ ਇੱਥੇ ਵਾਲਾ ਚੌਂਕੀ ਇੰਚਾਰਜ ਆ ਉਹ ਆਇਆ, ਉਹਨੂੰ ਅਸੀਂ ਕਹਿ ਤਾ ਰੋਡ ਮੈਪ ਲਿਆਓ, ਅਸੀਂ ਜਾਣ ਦੇ ਦਾਂਗੇ, ਤਾਂ ਉਹ ਚਲਿਆ ਗਿਆ ਇੱਥੋਂ।
ਜੀ। ਜੀ। ਜੀ।
ਪਰ ਜਦੋਂ ਗਈ ਤਾਂ ਉਦੋਂ ਬਾਅਦ 'ਚ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਆ ਕੇ ਵੀ ਉਹਨਾਂ ਨੇ ਲੇਡੀਜ਼ ਦੇ ਉੱਤੇ ਜਿਹੜਾ ਹੈਗਾ ਟਰੱਕ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਧੱਕਾ ਮੁੱਕੀ ਕੀਤੀ ਆ।
ਜੀ।
ਸੋ ਹਥਿਆਰ ਦਾ ਤਾਂ ਮੈਨੂੰ ਨਹੀਂ ਪਤਾ, ਬਟ ਗੰਦੀਆਂ ਗਾਲਾਂ ਕੱਢੀਆਂ ਦੀ ਵੀਡੀਓ ਹੈਗੀ ਆ ਜਿਹੜੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਪਾਈ ਆ ਵੀ ਕਿਸ ਤਰੀਕੇ ਨਾਲ।
ਜੀ। ਮੈਡਮ, ਪਿੰਡ ਵਾਲੇ ਕਿੰਨੇ ਕੁ ਪਰੇਸ਼ਾਨ ਨੇ ਉਹਨਾਂ ਤੋਂ?
ਆਬਵੀਅਸ ਜੀ ਗੱਲ ਆ, ਪਿੰਡ ਵਾਲੇ ਪਰੇਸ਼ਾਨ ਆ, ਤਾਂ ਹੀ ਕਿਹਦਾ ਦਿਲ ਕਰਦਾ ਇੱਥੇ ਆ ਕੇ ਬੈਠਣ ਦਾ, ਜਾਂ ਮੇਰੇ ਵਰਗੇ ਦਾ ਵੀ, ਜਿਹਦਾ ਚੰਗਾ ਭਲਾ ਉੱਥੇ ਵਕਾਲਤ ਦਾ ਕੰਮ ਆ, ਆਪਣਾ ਕੰਮ ਛੱਡ ਕੇ ਅੱਜ ਵਰਕਿੰਗ ਡੇ ਆ ਮੇਰਾ ਹਾਈ ਕੋਰਟ ਦਾ, ਤੇ ਮੈਂ ਵਰਕਿੰਗ ਡੇ ਛੱਡ ਕੇ ਜੇ ਇੱਥੇ ਬੈਠੀ ਆ ਤਾਂ ਸਾਡੇ ਪਿੰਡ ਵਾਲੇ ਔਖੇ ਤਾਂ ਹੀ ਬੈਠੀ ਆ, ਉਹੀ ਥੋੜੀ ਨਾ ਆ ਕੇ ਬੈਠੀ ਆ।
ਜੀ। ਜੀ। ਜੀ ਮੈਮ। ਜੀ ਜੀ
ਸੋ ਪਿੰਡ ਵਾਲੇ ਬਹੁਤ ਜ਼ਿਆਦਾ ਦੁਖੀ ਆ ਇਹਨਾਂ ਤੋਂ। ਸੋ ਅਸੀਂ ਇੱਥੋਂ ਨਹੀਂ ਚੱਲਣ ਦੇਣੇ। ਜੇ ਇਹਨਾਂ ਨੇ ਚਲਾਉਣੇ ਨੇ, ਇਹਨਾਂ ਨੂੰ ਕਹੋ ਕਿ ਟੇਕ ਪਰਮਿਸ਼ਨ। ਉਹ ਸਾਨੂੰ ਬੋਲਦੇ ਆ ਕਿ ਤੁਸੀਂ ਸਟੇ ਲਿਆਇਓ, ਸਾਨੂੰ ਸਟੇ ਦੀ ਲੋੜ ਹੀ ਨਹੀਂ, because ਸਾਡੇ ਕੋਲ ਲੈਟਰ ਹੈਗੀ ਆ ਕਿ ਇਹਨਾਂ ਦੀ ਇੱਥੇ ਜਿਹੜੀ ਇਹ ਨਹੀਂ ਚਲਾ ਸਕਦੇ। ਸੋ ਜੇ ਇਹਨਾਂ ਨੇ ਚਲਾਉਣੇ ਆ, then they should go to High Court and ਉਹ ਸਾਤੋਂ ਪਰਮਿਸ਼ਨ ਲਿਆਉਣ ਜੀ, ਹਾਈ ਕੋਰਟ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ, then ਅਸੀਂ ਉਹਨਾਂ ਦੀ ਪਰਮਿਸ਼ਨ ਨੂੰ ਚੈਲੰਜ ਕਰਾਂਗੇ।
ਜੀ
ਠੀਕ ਆ, ਜ਼ਿਆਦਾ ਹੋਇਆ ਅਸੀਂ ਪਬਲਿਕ ਇੰਟਰਸਟ ਦੇ ਵਿੱਚ ਲਿਟੀਗੇਸ਼ਨ ਜਿਹੜੀ ਹੈਗੀ ਆ, PIL ਉਹ ਜ਼ਰੂਰ ਪਾਵਾਂਗੇ। ਹਾਂ, ਰੋਡ ਦੀ ਕੰਸਟਰਕਸ਼ਨ ਲਈ ਜੇ ਸਾਨੂੰ ਜਿਹੜੀ ਰਿਟ ਜਾਂ PIL ਪਾਉਣੀ ਪਈ, ਉਹ ਜ਼ਰੂਰ ਅਸੀਂ ਪਾਵਾਂਗੇ।
ਜੀ ਮੈਡਮ, ਕੀ ਮੰਗ ਕਰਦੇ ਪ੍ਰਸ਼ਾਸਨ ਅੱਗੇ?
ਮੰਗ ਪ੍ਰਸ਼ਾਸਨ ਤੋਂ ਇਹੀ ਆ ਕਿ ਵੈਸੇ ਤਾਂ ਇਹ ਜਿਹੜੇ ਇੱਥੇ ਦਾ MLA ਤੇ ਮਿਨਿਸਟਰ, ਉਹ ਤਾਂ ਇਹਦੇ ਵਿੱਚ ਇਨਵੋਲਵ ਹੀ ਆ, ਠੀਕ ਹੈ। ਹਰਦੀਪ ਮੁੰਡੀਆ, ਹਰਦੀਪ ਸਿੰਘ ਮੁੰਡੀਆ।
ਮੈਡਮ, ਕੀ ਨਾਮ? ਅੱਛਾ, ਮੁੰਡੀਆ ਜੀ।
ਮੈਂ ਨਹੀਂ ਡਰਦੀ ਹੈਗੀ ਕਿਸੇ ਤੋਂ, ਠੀਕ ਆ ਨਾ?
ਜੀ ਜੀ ਜੀ
ਹਾਂ, ਤੁਸੀਂ ਸਿੱਧਾ ਬੋਲੋ, ਮੈਂ ਨਾਮ ਲੈ ਦਿੰਦੀ ਹਾਂ। ਹਰਦੀਪ ਮੁੰਡੀਆ, ਉਹਦੇ 150 ਤੋਂ ਵੱਧ ਟਿੱਪਰ ਚੱਲਦੇ ਨੇ।
ਜੀ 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 ਜੀ, ਮੰਤਰੀ ਸਾਹਿਬ ਤਾਂ ਖੁਦ ਮਤਲਬ ਜਿਹੜੇ ਹੈਗੇ ਟਰੱਕ ਚੱਲਦੇ ਆ ਰਹੇ ਨੇ।
ਪਹਿਲਾਂ ਬਿਲਕੁਲ ਚੱਲਦੇ ਨੇ। ਜਦੋਂ ਉਹ ਕਾਂਗਰਸ ਦਾ ਹਿੱਸਾ ਸੀਗਾ, ਉਦੋਂ ਉਹਨੇ ਇੱਥੋਂ ਕਮਾਈ ਕੀਤੀ, ਠੀਕ ਆ।
ਜੀ
ਉਸ ਤੋਂ ਬਾਅਦ ਉਹ ਆਪ ਦੇ ਵਿੱਚ ਚਲਿਆ ਗਿਆ, ਆਪਣੇ ਜਾਣੀ ਜਾ ਕੇ ਸਾਫ ਸੁਥਰਾ ਹੋ ਗਿਆ। ਫਿਰ ਆਮ ਆਦਮੀ ਪਾਰਟੀ ਨੇ ਉਹਨੂੰ ਜਿਤਾ ਕੇ ਭੇਜਤਾ।
ਜੀ
ਉਸ ਤੋਂ ਬਾਅਦ ਵਿੱਚ ਫਿਰ ਉਹ ਮਿਨਿਸਟਰ ਵੀ ਬਣ ਗਿਆ। ਹੁਣ ਜਿੰਨੀ ਪਾਵਰ ਓਨੇ ਟਿੱਪਰ, ਠੀਕ ਹੈ ਨਾ?
ਜੀ ਮੈਮ ਜੀ
ਹੁਣ ਉਹਦੀ ਪਾਵਰ ਵੱਧ ਗਈ, ਉਹਦੇ ਟਿੱਪਰ ਵੀ ਵੱਧ ਗਏ। ਇਸ ਕਰਕੇ ਤਾਂ ਧੌਂਸ ਜਮਾਈ ਜਾ ਰਹੀ ਹੈ। ਇਸ ਕਰਕੇ ਜਿਹੜੀ ਪੁਲਿਸ ਸਾਡੀ ਪ੍ਰੋਟੈਕਸ਼ਨ ਲਈ ਆ, ਉਹ ਸਾਡੇ ਲੋਕਾਂ ਦੇ ਉੱਤੇ ਆ ਕੇ ਹਵਾ ਕਰਦੀ ਆ। ਜਦੋਂ ਅਸੀਂ ਉਹਨੂੰ ਪੁੱਛਿਆ ਵੀ ਤੁਸੀਂ ਸਾਨੂੰ ਵਾਰੰਟ ਦਿਓ ਜਾਂ ਸਾਨੂੰ ਪਰਚਾ ਦਿਖਾਓ ਕਿਹੜੇ ਦੇ ਵਿੱਚ, ਕਿਉਂਕਿ ਕਿਸੇ ਆਮ ਬੰਦੇ ਨੂੰ ਜੇ ਪੁਲਿਸ ਨੇ ਅਰੈਸਟ ਕਰਨਾ ਆ, ਠੀਕ ਆ, ਚਾਹੇ ਉਹ IPC ਹੋਵੇ ਚਾਹੇ BNS, BNS ਦੇ ਵਿੱਚ ਤਾਂ ਕਲੀਅਰਲੀ ਆ ਗਿਆ ਕਿ 7 ਸਾਲ ਤੋਂ ਵੱਧ ਸਜ਼ਾ ਵਾਲਾ ਜੇ ਕੋਈ ਹੈਗਾ ਨਾ, ਹੀਨੀਅਸ ਕ੍ਰਾਈਮ ਆ, ਠੀਕ ਹੈ, ਸੀਰੀਅਸ ਸੀਰੀਅਸ ਨਹੀਂ, ਹੀਨੀਅਸ ਕ੍ਰਾਈਮ ਆ, ਓਨਲੀ then ਤੁਸੀਂ ਬਿਨਾਂ ਵਾਰੰਟ ਦੇ ਕਿਸੇ ਨੂੰ ਅਰੈਸਟ ਕਰ ਸਕਦੇ ਹੋ।
ਜੀ
ਅਗਰ ਵੈਸੇ ਅਰੈਸਟ ਕਰਨਾ ਕੋਈ ਸੀਰੀਅਸ ਔਰ ਪੈਟੀ ਅਫੈਂਸ ਆ, then petty offence 'ਚ ਤਾਂ ਅਰੈਸਟ ਵੀ ਨਹੀਂ ਕਰ ਸਕਦੇ। ਸੀਰੀਅਸ ਅਫੈਂਸ 'ਚ ਜੇ ਤੁਸੀਂ ਅਰੈਸਟ ਕਰਨਾ, you have to serve the notice ਵੀ ਤੁਸੀਂ ਕੀ ਕੀਤਾ। ਐਂਡ ਜਿਹੜਾ ਇਹ ਕਹਿ ਰਹੇ ਆ, ਉਹ 283 ਦੱਸੀ ਜਾਂਦਾ ਸੀ ਹਲੇ IPC ਦਾ, ਬੇਸਿਕਲੀ 285 BNS ਦਾ ਹੁਣ ਜੋ ਇਸ ਸਮੇਂ ਆ, ਤਾਂ ਉਹਦੇ ਅਕੋਰਡਿੰਗ 5000 ਦੀ ਸਿਰਫ ਜਿਹੜੀ ਹੈਗੀ ਆ ਫਾਈਨ ਆ ਜੇ ਅਸੀਂ ਰੋਡ ਬਲੌਕ ਕਰਦੇ ਹਾਂ।
ਜੀ ਜੀ
ਉਹ ਵੀ ਜੇ ਅਸੀਂ ਪਬਲਿਕ ਨੂੰ ਰੋਕਦੇ ਹਾਂ। ਅਸੀਂ ਕਿਹਨਾਂ ਨੂੰ ਰੋਕਿਆ? ਅਸੀਂ ਟਿੱਪਰਾਂ ਨੂੰ ਰੋਕਿਆ ਜਿਹੜੇ ਇੱਥੋਂ ਲੰਘ ਹੀ ਨਹੀਂ ਸਕਦੇ। ਸੋ ਸਾਡੇ ਤੇ ਕਾਰਵਾਈ ਹੋ ਹੀ ਨਹੀਂ ਸਕਦੀ।
ਚਲੋ ਮੈਡਮ, ਇਹ ਤਾਂ ਪ੍ਰਸ਼ਾਸਨ ਦੇਖੂਗਾ ਜੀ।
ਪ੍ਰਸ਼ਾਸਨ ਉਹਨਾਂ ਦੇ ਹੱਕ ਦੇ ਵਿੱਚ ਹੈ ਨਾ, ਪ੍ਰਸ਼ਾਸਨ ਥੋੜੀ ਨਾ ਦੇਖੂਗਾ। ਪ੍ਰਸ਼ਾਸਨ ਲਾਅ ਤਾਂ ਲਾਅ ਦੱਸੂਗਾ ਨਾ, ਪ੍ਰਸ਼ਾਸਨ ਆਪਦਾ ਲਾਅ ਥੋੜੀ ਆ।
ਚਲੋ ਮੈਡਮ, ਤੁਹਾਡੇ ਵੱਲੋਂ ਵੀ ਚਲੋ ਉਹਨਾਂ ਦੇ ਕੁਝ ਵੀ ਚਾਹੇ ਐਕਸ਼ਨ ਲਿੱਤਾ ਜਾਊਗਾ, ਕੋਈ ਕੰਪਲੇਂਟ ਦਿੱਤੀ ਜਾਊਗੀ ਤੁਹਾਡੇ ਵੱਲੋਂ, ਪਿੰਡ ਵੱਲੋਂ?
ਨਹੀਂ, ਉਹਨਾਂ ਦੇਖੋ, ਉਹਨਾਂ ਦੇ ਉੱਤੇ ਐਕਸ਼ਨ ਲੈਣਾ, ਅਸੀਂ ਕੰਪਲੇਂਟ ਦਿੱਤੀ, ਅਸੀਂ ਦੇ ਚੁੱਕੇ ਹਾਂ ਆਲਰੇਡੀ। ਅਸੀਂ ਕੱਲ੍ਹ ਹੀ ਉਹਨਾਂ ਨੂੰ ਕੰਪਲੇਂਟ ਦਿੱਤੀ ਆ ਕਿ ਜਿਹੜੇ ਉਹ ਇੱਕ ਕੋਈ ਸੁਖਦੇਵ ਸਿੰਘ ਬਿੱਲਾ, ਇੱਕ ਕੋਈ ਪੰਮਾ, ਹੋਰ ਵੀ ਬੰਦੇ, ਇੱਕ ਸੌਰਵ ਸਮਥਿੰਗ ਕੋਈ ਨਾਮ ਸੀਗੇ, ਪੰਜ ਸੱਤ ਬੰਦੇ ਨਾਲ ਉਹਨਾਂ ਦੇ 60 ਗੁੰਡੇ, ਠੀਕ ਹੈ, ਵੀ ਇਹ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ, because ਉਹਨਾਂ ਨੇ ਆ ਕੇ ਇੱਕ ਤਾਂ ਇੱਥੇ ਟਰੈਸਪਾਸਿੰਗ ਕੀਤੀ ਆ, ਠੀਕ ਆ, ਸਾਡੇ ਏਰੀਆ ਦੇ ਵਿੱਚ ਆ ਕੇ, ਜਿੱਥੇ ਅਸੀਂ ਬੈਠੇ ਆ ਉੱਥੇ ਆ ਕੇ ਉਹਨਾਂ ਨੇ ਗੁੰਡਾਗਰਦੀ ਕੀਤੀ ਆ, ਤੇ ਫਿਰ ਉਹਨਾਂ ਨੇ ਸਾਡੀਆਂ ਬੀਬੀਆਂ ਨਾਲ ਬਦਤਮੀਜ਼ੀ ਕੀਤੀ ਆ, ਸਾਡੀ ਸਰਪੰਚ ਨੂੰ ਉਹਨੇ ਗਾਲਾਂ ਕੱਢੀਆਂ ਨੇ।
ਜੀ, ਕੀ? ਜੀ, ਹਾਂਜੀ ਮੈਮ। ਜੀ ਜੀ ਜੀ
ਸੋ ਇਸ ਕਰਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਤੇ ਉਹ ਕਹਿ ਗਏ ਆ ਜੀ ਬਣਦੀ ਕਾਰਵਾਈ ਕਰੀ ਜਾਊਗੀ।
Thank you.